ਇਨਸਾਨ ਨੂੰ ਰੱਬ ਨੇ ਬਣਾਇਆ? ਇਹ ਸਵਾਲ ਕਈਆਂ ਨੂੰ ਬਹੁਤ ਛੋਟਾ ਲੱਗੇਗਾ, ਪਰ ਸਵਾਲ ਬੜਾ ਵੱਡਾ। ਮੈਂ ਤਾਂ ਪੁੱਛਿਆ, ਮੈਂ ਤਾਂ ਪੁੱਛਿਆ, ਕਈ ਲੋਕ ਕਹਿ ਦਿੰਦੇ ਆ ਵੀ ਰੱਬ ਹੀ ਨਹੀਂ ਹੈ।
ਤੁਹਾਨੂੰ ਤੁਹਾਨੂੰ ਕਿਉਂ ਨਹੀਂ ਹੈ ਭਾਜੀ? ਕਮਾਲ ਹੋ ਗਈ ਯਾਰ। ਇਸ ਜ਼ਿੰਦਗੀ ਕੇ ਹੈ ਦੋ ਜਹਾਂ, ਇੱਕ ਜੇ ਜਹਾਂ ਇੱਕ ਵੋ ਜਹਾਂ, ਇਸ ਦੋਨੋਂ ਜਹਾਂ ਕੇ ਦਰਮਿਆਂ ਇੱਕ ਫਾਸਲਾ ਹੈ ਸਾਂਸ ਕਾ, ਆ ਗਿਆ ਤੋ ਜੇ ਜਹਾਂ, ਅਗਰ ਨਾ ਆਇਆ ਤੋ ਵੋ ਜਹਾਂ। ਭਾਜੀ ਜੇ ਪਰਮਾਤਮਾ ਦਾ ਨਾਂ ਲਵਾਂਗੇ, ਇੱਥੇ ਵੀ ਪਰਮਾਤਮਾ ਨਾਲ ਆ, ਉੱਥੇ ਵੀ ਨਾਲ ਆ। ਪਰਮਾਤਮਾ ਦਾ ਹੀ ਅੰਸ਼ ਆ ਅਸੀਂ ਯਾਰ। ਕੋਈ ਕੌਮ ਨਹੀਂ, ਕੋਈ ਧਰਮ ਨਹੀਂ, ਉਸ ਪਰਮਾਤਮਾ ਦੇ ਅਕਾਲ ਪੁਰਖ ਦੇ ਬੱਚੇ ਆ, ਇਨਸਾਨ ਆ ਅਸੀਂ। ਲੋਕ ਇਨਸਾਨ ਹੀ ਨਹੀਂ ਬਣਦੇ ਯਾਰ, ਹਰ ਧਰਮ ਦੇ ਠੇਕੇਦਾਰ ਬਣੇ ਹੋ ਤੇ ਜਦ ਠੇਕੇਦਾਰਾਂ ਨੂੰ ਪੁੱਛੀਏ ਤਾਂ ਜਵਾਬ ਕੋਈ ਨਹੀਂ।
ਹੂੰ
ਜਿਹਨੂੰ ਮਰਜ਼ੀ ਪੁੱਛ ਲਿਓ।
ਹੂੰ ਇਨਸਾਨੀਅਤ ਸਾਡੇ 'ਚ ਰਹੀ ਨਹੀਂ ਰਹੀ, ਪਰ ਧਾਰਮਿਕ ਜ਼ਰੂਰ ਅਸੀਂ ਹੋ ਗਏ।
ਹਾਂ ਬਿਲਕੁਲ ਭਾਜੀ, ਜਿੰਨੇ ਲੁੱਚੇ ਉਨੇ ਉੱਚੇ।
ਬੜੀਆਂ ਸੱਚੀਆਂ ਗੱਲਾਂ ਕਰਤੀਆਂ ਅੱਜ ਤੁਸੀਂ।
ਭਾਜੀ ਹਮੇਸ਼ਾ ਹੀ ਕਰਦਾ, ਪਰ ਸੱਚਾ ਬੰਦਾ ਇਕੱਲਾ ਰਹਿ ਜਾਂਦਾ। ਇਹ ਇਨਾਮ ਮਿਲਦਾ ਸੱਚ ਬੋਲਣ ਦਾ। ਘਰ 'ਚ, ਪਰਿਵਾਰ, ਰਿਸ਼ਤੇਦਾਰਾਂ 'ਚ ਤੁਸੀਂ ਇਕੱਲੇ ਰਹਿ ਜਾਓਗੇ।
ਕਾਲੇ ਸ਼ਾਹ ਦੀ ਤਾਂ ਅੱਜ ਪੂਰੀ ਚੜ੍ਹਾਈ ਹੈ।
ਉਹ ਭਰਾਵਾ ਰੱਬ ਦਾ ਵਾਸਤਾ, ਵਾਹਿਗੁਰੂ ਜੀ, ਵਾਹਿਗੁਰੂ। ਭਾਜੀ ਇਸ ਵਹਿਮ 'ਚ ਨਾ ਕਾਲੇ ਸ਼ਾਹ ਫਸਣਾ ਚਾਹੁੰਦਾ, ਨਾ ਪਰਮਾਤਮਾ ਫਸਾਵੇ। ਮੈਂ ਪਹਿਲੇ ਹੀ ਕਿਹਾ, ਮੈਂ ਤੁਹਾਡਾ ਸੇਵਾਦਾਰ ਹਾਂ, ਤੁਹਾਡੀ ਜੁੱਤੀਆਂ ਦਾ ਦਾਸ ਹਾਂ, ਕੋਈ ਚੜਾਈ ਨਹੀਂ। ਸੇਵਾ 'ਚ ਬਸ ਤੁਹਾਡੇ ਚਰਨਾਂ 'ਚ ਸਾਰਿਆਂ ਦੀ ਚੜਾਈ ਉਸ ਨਾਂ ਦੀ ਪਰਮਾਤਮਾ ਦੀ ਹੈ, ਜਿਹੜਾ ਮੈਂ ਜਪਦਾ ਜਦੋਂ ਮੈਂ ਵਾਹਿਗੁਰੂ ਕਹਿੰਦਾ, ਜਦੋਂ ਮੈਂ ਜੈ ਸ਼੍ਰੀ ਰਾਮ ਕਹਿੰਦਾ, ਉਹਦੇ ਨਾਂ ਦੀ ਚੜਾਈ ਹੈ।
ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ, ਬਟ ਤੁਸੀਂ ਤੁਸੀਂ ਰੱਬ ਦੀ ਇੰਨੀ ਗੱਲ ਕਰਦੇ ਹੋ ਨਾ, ਤੇ ਮੇਰੇ ਦਿਮਾਗ 'ਚ ਇੱਕ ਸਵਾਲ ਆ ਗਿਆ। ਤੁਸੀਂ ਉਸ ਸਮਾਜ ਤੋਂ ਜਿਹਨੂੰ ਰੱਬ ਦਾ ਨਾਮ ਲੈਣ ਵਾਸਤੇ ਵੀ ਰੋਕਿਆ ਜਾਂਦਾ ਸੀ ਕਿਸੇ ਸਮੇਂ, ਪਰ ਤੁਸੀਂ, ਮੈਂ ਉਹੀ ਦੇਖਦਾ ਵੀ ਕਿੱਦਾਂ ਰੱਬ ਦੇ ਕਰੀਬ ਹੋ ਤੁਸੀਂ।
ਵਾਹਿਗੁਰੂ
ਪੜ੍ਹਿਆ ਲਿਖਿਆ, ਤੁਹਾਡੇ ਪੂਰਵਜਾਂ ਨੇ ਬਹੁਤ ਕੁਝ ਦੇਖਿਆ, ਤੁਸੀਂ ਵੀ ਬਹੁਤ ਕੁਝ ਦੇਖਿਆ।
ਵਾਹਿਗੁਰੂ ਵਾਹਿਗੁਰੂ। ਦੇਖਿਆ, ਬਹੁਤ ਦੇਖਿਆ, ਦੇਖਿਆ ਦੇਖਿਆ, ਜੋ ਤੁਸੀਂ ਕਹਿੰਦੇ ਸਭ ਦੇਖਿਆ, ਸਭ ਸਮਝਦਾ। ਹੁਣ ਤੱਕ ਵੀ ਲੋਕਾਂ ਦੇ ਦਿਮਾਗ 'ਚ ਇਹ ਗੱਲਾਂ ਫਸੀਆਂ ਨਿਕਲਦੀਆਂ ਨੇ।
ਉਹ ਨੀਚਪਨ, ਨੀਚਤਾ ਲੋਕਾਂ ਦੇ ਹਜੇ ਵੀ ਬਸੀ ਹੋਈ ਆ। ਕੋਈ ਧਰਮ ਨਹੀਂ ਛੋਟਾ, ਕੋਈ ਜਾਤ ਨਹੀਂ ਛੋਟੀ, ਬੰਦੇ ਦੀ ਸੋਚ ਛੋਟੀ, ਬੰਦੇ ਛੋਟੇ, ਉਹ ਸਮਾਜ ਦੇ ਠੇਕੇਦਾਰ ਛੋਟੇ ਜਿਹੜੇ ਫਰਕ ਕਰਦੇ ਆ। ਰੱਬ ਦਾ ਨਾਂ ਲੈਣ ਤੋਂ ਕੌਣ ਰੋਕ ਸਕਦਾ? ਸਿਰਫ ਪਰਮਪਿਤਾ ਪਰਮਾਤਮਾ ਜਿਹਨੇ ਜਨਮ ਦਿੱਤਾ। ਇੱਕ ਮੇਰੇ ਵਰਗਾ ਬੇਵਕੂਫ ਕਿਸੇ ਬੇਵਕੂਫ ਦੇ ਮਗਰ ਲੱਗ ਗਿਆ, ਵੀਹ ਸਾਲ ਰੱਬ ਰੱਬ ਕਰੀ ਗਿਆ, ਵੀਹ ਸਾਲ ਵਾਹਿਗੁਰੂ ਅੱਲਾ ਰਾਮ ਰਹੀਮ ਰਾਧੇ ਰਾਧੇ। ਉਹ ਕਹਿੰਦਾ ਯਾਰ ਤੈਨੂੰ ਵੀਹ ਸਾਲ ਹੋ ਗਏ, ਤੈਂ ਦੇਖਿਆ ਰੱਬ? ਉਹ ਚੱਕਰਾਂ 'ਚ ਪੈ ਗਿਆ, ਯਾਰ ਵੀਹ ਸਾਲ ਹੋ ਗਏ ਦੇਖਿਆ ਤਾਂ ਹੈ ਹੀ ਨਹੀਂ। ਹੈ ਭਾਜੀ, ਕਹਿੰਦਾ ਦੇਖਿਆ ਤਾਂ ਹੈ ਹੀ ਨਹੀਂ। ਲੈ ਵੀ ਉਹਨੇ ਨਾਂ ਲੈਣਾ ਟਾਈਮ ਤੋਂ ਬੰਦ ਕਰ ਦਿੱਤਾ। ਤਾਂ ਜਿੱਦੇ ਬੰਦ ਕੀਤਾ ਉੱਪਰੋਂ ਆਵਾਜ਼ ਆ, ਹਾਂ ਪੁੱਤ ਜੀ ਨਾਂ ਨਹੀਂ ਲਿਆ ਅੱਜ। ਉਹ ਕਹਿੰਦਾ ਸੁਣਦਾ ਮਾਲਕਾ? ਕਹਿੰਦਾ ਹਾਂ ਸੁਣਦਾ ਆ। ਜੇ ਸੁਣਦਾ ਤਾਂ ਕਬੂਲ ਕਰਦਾ ਤੂੰ ਤਾਂ ਲੈਣਾ, ਜਿੱਦਣ ਮੈਨੂੰ ਕਬੂਲ ਨਾ ਹੋਵੇ ਤੇਰੀ ਜ਼ਰੂਰਤ ਨਹੀਂ ਆ ਤੂੰ ਮੇਰਾ ਨਾਂ ਲੈ ਦੇਵੇਂ।
ਵਾਹ।
ਇਹ ਦੁਨੀਆਦਾਰੀ ਕੌਣ ਆ ਯਾਰ? ਕਿਸੇ ਵਾਹਿਗੁਰੂ ਨਾਮ ਦਾ ਨਾਮ ਭਗਵਾਨ ਦਾ ਲੈਣ ਤੋਂ ਰੋਕ ਸਕਦੀ?
ਹੂੰ।
ਨਫ਼ਰਤ ਵੰਡ ਸਕਦੀ ਆ, ਪਿਆਰ ਵੰਡ ਸਕਦੇ ਆ। ਤੁਸੀਂ ਕਿਆ ਦੁਨੀਆਦਾਰੀ 'ਚ ਕਮਾਉਂਦੇ ਆ, ਕਿਆ ਖੱਟਦੇ ਆ, ਤੁਹਾਡੇ ਤੇ ਡਿਪੈਂਡ ਆ।
ਅੱਜ ਵੀ ਲੋਕੀ ਕੁਛ ਕਹਿ ਦਿੰਦੇ?
ਆਸ ਕਹਿੰਦੇ
ਕੀ ਕਹਿ ਦਿੰਦੇ?
ਬਹੁਤ ਬਹੁਤ ਵਿਤਕਰਾ ਹੁੰਦਾ ਆ। ਮੈਂ ਉਹ ਕਹਿਣਾ ਨਹੀਂ ਚਾਹੁੰਦਾ, ਕੁਛ ਕੁਛ ਲੋਕ ਜ਼ਿਆਦਾ ਹਾਈਲਾਈਟ ਹੋ ਜਾਣਗੇ, ਮੈਂ ਚਾਹੁੰਦਾ ਨਹੀਂ, ਕਿਉਂਕਿ ਉਹ ਐਵੇਂ ਬਿਨਾਂ ਗੱਲ ਤੇ ਉਹਨਾਂ ਨੂੰ ਉਹ ਕਰਨਾ ਚੰਗੀ ਗੱਲ ਨਹੀਂ।
ਪਰ ਮੈਂ ਕਹਿੰਦਾ ਵੀ ਤੁਹਾਡਾ ਸਮਾਜ ਬੜਾ ਵਧੀਆ ਸਮਾਜ ਹੈ। ਮੈਂ ਇਸ ਗੱਲ ਨੂੰ ਕਹਿੰਦਾ ਵੀ ਹਾਂ, ਚਲੋ ਮੈਂ ਕਹਿ ਵੀ ਦਿੰਦਾ, ਮੈਂ ਆਪਣੇ ਵੱਲੋਂ ਕਹਿ ਦਿੰਦਾ ਵੀ ਵਾਲਮੀਕੀ ਜੀ ਦਾ ਆਪਣਾ ਇਤਿਹਾਸ ਬੜਾ ਵੱਡਾ।
ਭਾਜੀ ਜਿਨ੍ਹਾਂ ਨੇ ਹਜ਼ਾਰਾਂ ਸਾਲ ਪਹਿਲਾਂ ਰਮਾਇਣ ਲਿਖ ਦਿੱਤੀ ਪ੍ਰਭੂ ਸ਼੍ਰੀ ਰਾਮ ਜੀ ਦੇ ਇਸ ਦੁਨੀਆ ਹੈਂ ਪਹਿਲਾਂ ਲਿਖੀ ਤੇ ਪ੍ਰਭੂ ਸ਼੍ਰੀ ਰਾਮ ਨੂੰ ਪੂਰਾ ਵਰਲਡ ਮੰਨਦਾ, ਤੇ ਜਿਨ੍ਹਾਂ ਨੇ ਉਹਨਾਂ ਦਾ ਜੰਮਣ ਔਰ ਬਨਵਾਸ ਸਾਰਾ ਲਿਖ ਦਿੱਤਾ, ਉਹਨੂੰ ਮੰਨਣ ਤੋਂ ਕਿਆ ਇਤਰਾਜ਼ ਆ ਭਾਈ?
ਜੰਮਣ ਤੋਂ ਪਹਿਲਾਂ ਪਹਿਲਾਂ ਲਿਖੀ, ਹੂੰ।
ਕਿਸ ਚੀਜ਼ ਦਾ ਇਤਰਾਜ਼ ਆ? ਕਿਆ ਗਲਤ ਲਿਖਿਆ? ਸਭ ਕੁਝ ਸਹੀ ਲਿਖਿਆ, ਦੁਨੀਆ ਮੰਨਦੀ ਤਦੇ ਮੰਨਦੀ ਆ।
ਹੂੰ।
ਇਹ ਰਮਾਇਣ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਚੰਗੇ ਉਚਾਰਨ, ਚੰਗੀਆਂ ਗੱਲਾਂ ਪ੍ਰਭੂ ਸ਼੍ਰੀ ਰਾਮ ਜੀ ਦੀਆਂ।
ਹੂੰ।
ਜੇ ਤੱਕ ਭਗਵਾਨ ਨੇ ਗਲਤ ਚੀਜ਼ ਲਿਖੀ ਆ, ਸ੍ਰਿਸ਼ਟੀ ਕਰਤਾ ਪ੍ਰਭੂ ਪ੍ਰਭੂ ਵਾਲਮੀਕ ਨੇ, ਫੇਰ ਕਹਿਣ ਵੀ ਨਹੀਂ ਭਾਈ, ਚੰਗੀ ਗੱਲ ਤੇ ਵੀ ਫਰਕ ਯਾਰ। ਕੁਛ ਲੋਕ ਆ, ਬਹੁਤੇ ਨਹੀਂ ਆ, ਕੁਛ ਜਿਹੜੇ ਹੈਗੇ ਆ ਕਿ ਜਿਨ੍ਹਾਂ ਦੀ ਬਿਰਤੀ ਹਿੱਲੀ ਹੋਆ ਉਹੀ ਆ। ਕੁਛ ਲੋਕ ਤਾਂ ਭਾਜੀ ਰਾਮ ਤੀਰਥ ਜਿਹਨੂੰ ਕਹਿੰਦੇ ਆ, ਉਹ ਪ੍ਰਭੂ ਵਾਲਮੀਕ ਤੀਰਥ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਉੱਥੋਂ ਜੋਤ ਲੈਣ ਜਾਂਦੇ ਆ।
ਬਹੁਤ ਜਗਰਾਤਿਆਂ 'ਚ।
ਹੂੰ।
ਜ਼ਰੂਰੀ ਨਹੀਂ ਆ, ਪੱਚੀ ਕੁ ਪਰਸੈਂਟ ਲੋਕ ਲੈ ਗਏ ਆ ਹੁਣ। ਪਹਿਲਾਂ ਸੀਗੇ ਪਝੱਤਰ, ਹੁਣ ਪੱਚੀ ਕੁ ਪਰਸੈਂਟ ਰਹਿ ਗਏ, ਇਹ ਵੀ ਨਹੀਂ ਰਹਿਣਾ ਆਉਣ ਵਾਲੇ ਸਮੇਂ 'ਚ। ਪਾਪ ਦਾ ਅੰਤ ਹੁੰਦਾ ਹੀ ਹੁੰਦਾ ਆ, ਉਹ ਰਗੜ ਕੇ ਘਿਸਰ ਘਿਸਰ ਕੇ ਹੁੰਦਾ ਆ, ਹੋ ਰਿਹਾ। ਕਿੰਨੇ ਅੱਤਿਆਚਾਰ ਸਹੇ ਆ ਸਾਡੇ ਦਲਿਤ ਭਾਈਚਾਰੇ ਨੇ, ਹੁਣ ਸਹਿੰਦੇ ਆ?
ਨਹੀਂ।
ਇੱਕ ਸੈਕਿੰਡ ਤੋਂ ਪਹਿਲਾਂ ਆਵਾਜ਼ ਚੱਕ ਲੈਂਦੇ ਔਰ ਇਕੱਠ ਹੋ ਜਾਂਦਾ, ਇਨਸਾਫ ਲੈ ਕੇ ਹੀ ਹਟਦੇ ਆ, ਚਾਹੇ ਉਹ ਪਿਆਰ ਨਾਲ ਹੋਣ, ਚਾਹੇ ਕਾਨੂੰਨ ਨਾਲ ਹੋਣ, ਚਾਹੇ ਜਿੱਥੇ ਧੱਕਾ ਕਰਨਾ ਉੱਥੇ ਧੱਕਾ ਵੀ ਕਰਦੇ ਆ। ਬਾਬਾ ਦੀਪ ਸਿੰਘ ਮਜ਼੍ਹਬੀ ਸਿੱਖ, ਕੌਣ ਨਹੀਂ ਜਾਣਦਾ ਯਾਰ?
ਹੂੰ।
ਸਹੀ ਹੈ ਕਿ ਗਲਤ ਹੈ?
ਬਿਲਕੁਲ ਸਹੀ।
ਸਰਦਾਰ ਜੀ ਬਣ ਗਏ ਤਾਂ ਮਜ਼੍ਹਬੀ ਸਿੱਖ, ਜੇ ਮੋਨਾ ਹੈ ਤਾਂ ਵਾਲਮੀਕ ਭਾਈਚਾਰਾ। ਮਜ਼ਹਬ ਦੇ ਪੱਕੇ ਮਜ਼੍ਹਬੀ। ਉਹ ਕਹਿੰਦੇ ਵੀ ਜੱਟ ਔਰ ਵਾਲਮੀਕੀ ਦੀ ਯਾਰੀ ਹੁੰਦੀ, ਕਾਹਤੇ ਕਹਿੰਦੇ ਆ? ਵੀ ਪੱਕੀ ਹੁੰਦੀ ਆ, ਜਿੱਥੇ ਖੜ ਗਏ ਤਾਂ ਖੜ ਗਏ।
ਸਭ ਤੋਂ ਵੱਡੀ ਜੇ ਐਗਜ਼ਾਮਪਲ ਜੇ ਮਜ਼੍ਹਬੀ ਮਜ਼੍ਹਬੀ ਤੇ ਜੱਟਾਂ ਦੀ ਲਾਣੀ ਹੈ ਤਾਂ ਬਾਬਾ ਗਰਚਾ, ਬਾਬਾ ਬੋਤਾ।
ਬ- ਬਿਲਕੁਲ ਭਾਜੀ, ਮੇਰੀ ਜ਼ੁਬਾਨ ਤੇ ਹੀ ਸੀਗੇ ਲਫ਼ਜ਼। ਕਿਆ ਇਤਿਹਾਸ ਭਾਜੀ, ਕਿਹਦਾ ਇਤਿਹਾਸ ਹੈ ਯਾਰ, ਜਿਹੜੇ ਅਹ, ਦੁਰਦਸ਼ਾ ਕਰਨ ਨੂੰ ਸੋਚ ਗੰਦੀ ਰੱਖ ਕੇ ਬੈਠੇ ਹੈ, ਕੋਈ ਉਹਨਾਂ ਦਾ ਇਤਿਹਾਸ? ਜਿਹੜੇ ਫਰਕ ਕਰਦੇ ਆ, ਨੀਚ ਲੋਕ, ਨੀਚ ਸੋਚ ਹੈ, ਉਹਨਾਂ ਦਾ ਕੋਈ ਇਦਾਂ ਦਾ ਇਤਿਹਾਸ?
ਹੂੰ। ਹੂੰ।
ਨਹੀਂ ਭਾਜੀ।
ਮੈਂ ਹੁਣ ਧੰਨਵਾਦ ਕਰਾਂਗਾ ਤੁਹਾਡਾ।
ਵਾਹਿਗੁਰੂ ਜੀ।
ਥੋੜੀ ਜਿਹੀ ਲਾਈਟਿੰਗ ਲਾਈਟਿੰਗ ਦੀ ਵੀ ਕਰਾਂਗੇ ਵੈਸੇ। ਚਲੋ ਸਾਡੇ ਕੋਲ ਲਾਈਟਿੰਗ ਵੀ ਹੈਗੀ ਹੈ, ਪਰ ਕੁਝ ਗੱਲਾਂ ਅਗਲੇ ਅਗਲੇ ਸਮੇਂ ਵਾਸਤੇ ਵੀ ਰੱਖਾਂਗੇ।
ਜੀ। ਕੋਈ ਗੱਲ ਨਹੀਂ ਵਾਹਿਗੁਰੂ ਜੀ, ਜਦੋਂ ਤੁਹਾਡਾ ਹੁਕਮ।
ਹੂੰ।
ਤਾਬੇਦਾਰ ਹੈ ਮਹਾਰਾਜ, ਸੇਵਾਦਾਰ ਹੈ ਤੁਹਾਡਾ।
ਮੈਨੂੰ ਲੱਗਦਾ ਵੀ ਤੁਹਾਡੇ ਨਾਲ ਹੁਣ ਮੇਲ ਜੋਲ ਹੁੰਦਾ ਰਹੇਗਾ ਤੁਹਾਡੇ ਕੋਲ, ਕਿਉਂਕਿ ਕਈ ਵਾਰੀ ਕਈ ਵਿਅਕਤੀ ਸਿਰਫ ਦਿਖਾਵਾ ਕਰਦੇ ਆ, ਪਰ ਤੁਹਾਡੇ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਹਾਂ, ਅੰਦਰ ਵਸਿਆ ਕੁਛ, ਅੰਦਰ ਗਿਆ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ। ਚਲੋ ਸ਼ੁਕਰ ਹੈ ਮਾਲਕ ਦਾ ਜੀ ਤੁਹਾਡੇ ਮੂੰਹ ਚੋਂ ਲਫ਼ਜ਼ ਸੁਣਨ ਨੂੰ ਮਿਲੇ ਆ। ਇਹ ਵੀ ਉਸ ਅਕਾਲ ਪੁਰਖ ਦਾ, ਪਰ ਤੁਸੀਂ ਸੋਚ ਕੇ ਕੁਛ ਹੋਰ ਆਏ ਸੀਗੇ, ਕੀਤਾ ਕੁਛ ਹੋਰ ਆ, ਇਹ ਵੀ ਉਹਦੀ ਮਰਜ਼ੀ ਆ, ਵਾ- ਵਾਹਿਗੁਰੂ ਦੀ ਮਰਜ਼ੀ।
ਅਕਾਲ ਪੁਰਖ। ਹੂੰ। ਹਰ ਚੀਜ਼ ਵਿਊਜ਼ ਵਾਸਤੇ ਨਹੀਂ ਹੁੰਦੀ।
ਬਿਲਕੁਲ ਭਾਜੀ, ਤੁਸੀਂ ਕਹਿੰਦੇ ਨਾ।
ਜੇ ਨਾਮ, ਜੇ ਸਾਡੇ ਚੈਨਲ ਦਾ ਨਾਮ ਮਿੱਟੀ ਹੈ ਤਾਂ ਲੋਕ।